Punjab Police ਦੇ ਆਏ ਦਿਨ ਨਵੇਂ ਕਾਰੇ ਸਾਹਮਣੇ ਆਉਂਦੇ ਰਹਿੰਦੇ ਨੇ ਤੇ ਹੁਣ Jalandhar Police ਦਾ ਇੱਕ ਐਸਾ ਕਾਰਾ ਸਾਹਮਣੇ ਆਇਆ ਜਿਸ ਨੂੰ ਵੇਖ ਕੇ ਸਾਰੇ ਲੋਕ ਹੈਰਾਨ ਹੋ ਗਏ ਨੇ ਤੇ ਨਾਲ ਦੇ ਨਾਲ ਹੀ ਇਹ ਵੀ ਟੈਨਸ਼ਨ 'ਚ ਪੈ ਗਏ ਨੇ ਕਿ ਪੁਲਿਸ ਸਿਰਫ ਗਰੀਬ ਲੋਕਾਂ ਦੇ ਉੱਤੇ ਹੀ ਐਕਸ਼ਨ ਲੈ ਸਕਦੀ ਹੈ ਜਾਂ ਜਿਸ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ, ਜਿਸ ਦਾ ਪੁਲਿਸ ਨੂੰ ਪਤਾ ਹੁੰਦਾ ਕਿ ਇਹਦੇ ਪਿੱਛੇ ਕਿਹੜਾ ਕਿਸੇ ਨੇ ਆਣਾ, ਇਹਨੂੰ ਚੱਕ ਲਓ, ਕੋਈ ਚੱਕਰ ਹੀ ਨਹੀਂ। ਤੇ ਜਿਹੜਾ ਕੋਈ ਬੰਦਾ ਥੋੜਾ ਧਨਾਢ ਹੈ ਜਾਂ ਫਿਰ ਜਿਹੜਾ ਬੰਦਾ ਥੋੜੀ ਜਿਹੀ ਆਪਣੀ ਰੱਖਦਾ ਹੈ ਪਹੁੰਚ, ਤੇ ਉਹਦੇ ਤੋਂ ਪੁਲਿਸ ਕੀ ਡਰ ਜਾਂਦੀ ਹੈ? ਤਾਂ ਇਸ ਤਰ੍ਹਾਂ ਦਾ ਇੱਕ ਮਾਮਲਾ Jalandhar Police ਦਾ ਸਾਹਮਣੇ ਆਇਆ। ਯਾਦ ਕਰਵਾ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਜਲੰਧਰ ਦੇ ਦੌਲਤਪੁਰਾ ਇਲਾਕੇ ਦੇ ਵਿੱਚ ਇੱਕ ਜੂਏ ਦਾ ਅੱਡਾ ਲੁੱਟਿਆ ਗਿਆ, ਯਾਨੀ ਕਿ ਇੱਕ ਜਗ੍ਹਾ ਦੇ ਉੱਤੇ ਜੂਆ ਖਿਡਾਇਆ ਜਾ ਰਿਹਾ ਸੀਗਾ, ਜਿਹੜਾ ਕਿ ਇੱਕ ਕਾਮਦੇਵ ਨਾਮ ਦੇ ਬੰਦੇ ਚਲਾ ਰਿਹਾ ਸੀ। ਉਸ ਥਾਂ ਦੇ ਉੱਤੇ ਜੂਆ ਖਿਡਾਇਆ ਜਾ ਰਿਹਾ ਸੀ ਤੇ ਉਹ ਜੂਆ ਲੁੱਟਣ ਲਈ ਇੱਕ ਤੀਸਰਾ ਗੈਂਗ ਐਂਟਰ ਕਰਦਾ ਹੈ ਤੇ ਉਹ ਗੈਂਗ ਤਕਰੀਬਨ 15 ਕੁ ਲੱਖ ਰੁਪਏ ਦਾ ਜੋ ਅਨੁਮਾਨ ਲਗਾਇਆ ਜਾ ਰਿਹਾ ਜਾਂ ਜੋ ਗੱਲਾਂ ਮੀਡੀਆ ਰਿਪੋਰਟਸ ਦੇ ਵਿੱਚ ਚੱਲ ਰਹੀਆਂ ਨੇ, ਉਹ 15 ਲੱਖ ਦਾ ਜੂਆ ਜਿਹੜਾ ਚੱਲ ਰਿਹਾ ਸੀ ਉਹਨੂੰ ਲੁੱਟ ਕੇ ਫਰਾਰ ਹੋ ਗਿਆ, ਜਿਹਦੇ ਵਿੱਚ ਨਾਮ ਲੱਗਾ ਇੱਕ ਚਿੰਟੂ ਗੈਂਗ ਤੇ ਡੀਸੀ ਦਾ, ਦਵਿੰਦਰ ਸਿੰਘ ਡੀਸੀ ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ ਤੇ ਉਸ ਦਾ ਨਾਮ ਇਸ ਕੇਸ ਦੇ ਵਿੱਚ ਸਾਹਮਣੇ ਆਇਆ। ਤੇ ਹੁਣ ਵੱਡੀ ਗੱਲ ਇੱਥੇ ਇਹ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਹਰ ਜਗ੍ਹਾ ਹਰ ਵਾਰ ਇਹੀ ਗੱਲ ਕਹੀ ਜਾ ਰਹੀ ਸੀ ਕਿ ਡੀਸੀ ਨੂੰ ਫੜਨ ਦੇ ਲਈ ਛਾਪੇਮਾਰੀ ਜਾਰੀ ਹੈ, ਡੀਸੀ ਦੀ ਫੜਨ ਲਈ ਛਾਪੇਮਾਰੀ ਜਾਰੀ ਹੈ, ਰੇਡ ਕੀਤੀ ਜਾ ਰਹੀ ਹੈ। ਤੇ ਜਿਸ ਦਿਨ ਦੁਸਹਿਰਾ ਮਨਾਇਆ ਗਿਆ, ਯਾਨੀ ਕਿ ਬੀਤੇ ਕੱਲ, ਉਸ ਵੇਲੇ ਡੀਸੀ ਆਦਮਪੁਰ ਦੀ ਆਪਣੀ ਬਣਾਈ ਗਈ ਸੰਸਥਾ ਦਾ ਜੋ ਆਪਣੇ ਆਪ ਨੂੰ ਪ੍ਰਧਾਨ ਕਹਿੰਦਾ ਸੀ, ਉਹ ਸ਼ਰੇਆਮ ਦੁਸਹਿਰੇ ਦੇ ਵਿੱਚ ਪ੍ਰਧਾਨਗੀ ਘੋਟਦਾ ਹੋਇਆ ਨਜ਼ਰ ਆਇਆ ਤੇ ਪੁਲਿਸ ਵਾਲਿਆਂ ਨੂੰ ਸਨਮਾਨਿਤ ਕਰਦਾ ਹੋਇਆ ਵੀ ਨਜ਼ਰ ਆਇਆ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜਿਹੜੀਆਂ ਨਾਲ ਚੱਲ ਰਹੀਆਂ ਨੇ। ਇਹ ਲਾਲ ਘੇਰੇ ਦੇ ਵਿੱਚ ਇਹੀ ਹੈ ਦਵਿੰਦਰ ਡੀਸੀ, ਜਿਸ ਨੂੰ aam adami party ਦੇ ਲੀਡਰ ਪਵਨ ਕੁਮਾਰ ਵੀ ਨਾਲ ਉਸਦੇ ਖੜੇ ਹੋਏ ਨੇ। ਉਸਦੇ ਨਾਲ ਉਸ ਨੂੰ ਸਨਮਾਨਿਤ ਕੀਤਾ ਗਿਆ, ਯਾਨੀ ਕਿ ਡੀਸੀ ਨੇ aam adami party ਦੇ ਲੀਡਰ ਪਵਨ ਕੁਮਾਰ ਨੂੰ ਸਨਮਾਨਿਤ ਕੀਤਾ। ਵੱਡੀ ਗੱਲ ਇਹ, ਪੰਜਾਬ ਪੁਲਿਸ ਦੇ DSP ਨੂੰ ਵੀ ਸਨਮਾਨਿਤ ਕੀਤਾ ਤੇ ਇਹ ਇਲਾਕਾ ਵੀ ਜਲੰਧਰ ਦੀ ਦਿਹਾਤੀ ਪੁਲਿਸ ਦਾ ਪੈਂਦਾ ਹੈ। ਹੈ ਨਾ ਇੱਕ ਅਜੀਬੋ-ਗਰੀਬ ਗੱਲ ਕਿ ਪੁਲਿਸ ਜਿਸ ਬੰਦੇ ਨੂੰ ਲੱਭ ਰਹੀ ਹੈ, ਜਿਸ ਬੰਦੇ ਦੇ ਪਿੱਛੇ ਪੁਲਿਸ ਕਹਿ ਰਹੀ ਹੈ ਕਿ ਅਸੀਂ ਛਾਪੇਮਾਰੀ ਕਰ ਰਹੇ ਹਾਂ, ਉਹੀ ਪੁਲਿਸ ਮੁਲਾਜ਼ਮ ਜਿਹੜੇ ਨੇ, ਉਹੀ Jalandhar Police, ਯਾਨੀ ਕਿ ਜਿਹੜਾ ਕੇਸ ਸੀ ਜਲੰਧਰ ਕਮਿਸ਼ਨਰੇਟ ਆਂਦਾ ਤੇ ਜਲੰਧਰ ਦੀ ਦਿਹਾਤੀ ਪੁਲਿਸ, ਦਿਹਾਤੀ ਪੁਲਿਸ ਦੇ DSP ਉਸ ਦੇ ਕੋਲੋਂ ਸਨਮਾਨ ਲੈ ਰਹੇ ਨੇ। ਕਿੰਨੀ ਵਧੀਆ ਗੱਲ ਹੈ ਨਾ ਕਿ ਪੰਜਾਬ ਪੁਲਿਸ ਜਿਸ ਬੰਦੇ ਨੂੰ ਫੜਨਾ ਚਾਹੁੰਦੀ ਹੈ ਤੇ ਉਸੇ ਤੋਂ ਹੀ ਇੱਕ ਫੰਕਸ਼ਨ ਦੇ ਉੱਤੇ ਸਨਮਾਨ ਲੈ ਰਹੀ ਹੈ। ਤੇ ਇਹ ਹਾਲਾਤ ਨੇ ਪੰਜਾਬ ਪੁਲਿਸ ਦੇ। ਇਹ ਜਿਹੜਾ ਕੇਸ ਕੱਲ ਸਾਹਮਣੇ ਆਇਆ, ਦਵਿੰਦਰ ਡੀਸੀ ਜਿਹੜਾ ਹੈ ਉਸ ਨੂੰ ਫੜਨ ਦੀ ਬਜਾਏ ਉਸ ਨੂੰ ਪ੍ਰਧਾਨ ਜਿਹੜਾ ਉੱਥੇ ਬਣਿਆ ਹੋਇਆ ਘੁੰਮ ਰਿਹਾ ਸੀ, ਉਸ ਦੇ ਕੋਲੋਂ ਜਿਹੜਾ ਹੈ ਪੰਜਾਬ ਪੁਲਿਸ ਦੇ ਮੁਲਾਜ਼ਮ ਸਨਮਾਨ ਲੈਂਦੇ ਹੋਏ ਨਜ਼ਰ ਆਏ। ਤੇ ਜਦੋਂ ਇਸ ਬਾਰੇ ਕੁਲਵੰਤ ਸਿੰਘ DSP ਕੋਲੋਂ ਪੁੱਛਿਆ ਗਿਆ ਤੇ ਖਬਰ ਦੇ ਵਿੱਚ ਇਹ ਦੱਸਿਆ ਗਿਆ ਕਿ DSP ਨੇ ਕਿਹਾ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਕਿ ਇਹ ਡੀਸੀ ਹੈ ਤੇ ਇਹ ਫਰਾਰ ਹੈ, ਇਹ ਵਾਂਟਡ ਹੈ ਇੱਕ ਜੂਆ ਲੁੱਟਣ ਦੇ ਮਾਮਲੇ ਦੇ ਵਿੱਚ। ਤੇ ਦੱਸਿਆ ਵੀ ਜਾਂਦਾ ਹੈ ਕਿ ਦਵਿੰਦਰ ਡੀਸੀ ਕੋਈ ਛੋਟਾ ਨਾਮ ਨਹੀਂ ਹੈ। ਇਸਨੇ ਪਹਿਲਾਂ ਵੀ ਅੱਜ ਤੋਂ 7 ਸਾਲ ਪਹਿਲਾਂ ਜਲੰਧਰ ਦੇ ਰੈਣਕ ਬਾਜ਼ਾਰ ਦੇ ਵਿੱਚ ਏਸੀ ਮਾਰਕੀਟ 'ਚ ਚੱਲ ਰਹੇ ਜੂਆ ਵੀ ਲੁੱਟਿਆ ਸੀ, ਉਦੋਂ ਇਸ ਦੇ ਗੋਲੀ ਵੀ ਲੱਗੀ ਸੀ। ਤੇ ਐਤਕੀ ਜਿਹੜੀ ਲੜਾਈ ਹੋਈ, ਇਸ ਦੇ ਵਿੱਚ ਫਿਰ ਦੁਬਾਰਾ ਤੋਂ ਜੂਆ ਲੁੱਟਣ ਵਾਲੇ ਮਾਮਲੇ 'ਚ ਇਸ ਦਾ ਨਾਮ ਜੁੜਿਆ ਤੇ jalandhar police ਦੇ ਮੁਲਾਜ਼ਮਾਂ ਨੂੰ ਪਤਾ ਹੀ ਨਹੀਂ ਹੈ, ਚਾਹੇ ਉਹ ਦਿਹਾਤੀ ਹੈ ਜਾਂ ਫਿਰ ਕਮਿਸ਼ਨਰੇਟ। ਤਾਂ ਇਸ ਤਰ੍ਹਾਂ ਦੇ ਹਾਲਾਤ ਨੇ ਪੰਜਾਬ ਪੁਲਿਸ ਦੇ ਬਣੇ ਹੋਏ। ਤੇ ਹੁਣ ਵੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਦਵਿੰਦਰ ਡੀਸੀ ਤੇ ਕੋਈ ਕਾਰਵਾਈ ਹੁੰਦੀ ਹੈ ਜਾਂ ਫਿਰ ਉਹ ਇਸੇ ਤਰ੍ਹਾਂ ਹੀ ਆਪਣਾ ਰੋਬ ਦਿਖਾ ਕੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਸਨਮਾਨਿਤ ਕਰਦਾ ਰਹੇਗਾ ਤੇ ਪੰਜਾਬ ਪੁਲਿਸ ਅੱਖਾਂ ਮੀਚ ਕੇ ਉਹਦੇ ਸਾਹਮਣੇ ਘੁੰਮਦੀ ਰਹੇਗੀ। ਦੁਸਹਿਰਾ ਵੇਖਣਾ ਇਹ ਲੋਕਾਂ ਨੂੰ ਤੱਕ ਪਤਾ ਚੱਲ ਗਿਆ ਕਿ ਇਹ ਦਵਿੰਦਰ ਡੀਸੀ ਹੈ ਜਿਹੜਾ ਵਾਂਟਡ ਹੈ, ਪਰ ਪੰਜਾਬ ਪੁਲਿਸ ਤੇ ਖਾਸ ਕਰ jalandhar police ਦੇ ਮੁਲਾਜ਼ਮਾਂ ਨੂੰ ਨਹੀਂ ਪਤਾ ਚੱਲ ਸਕਿਆ ਕਿ ਇਹ ਦਵਿੰਦਰ ਡੀਸੀ ਹੈ ਜਿਸ ਨੂੰ ਅਸੀਂ ਗ੍ਰਿਫਤਾਰ ਕਰਨਾ ਹੈ, ਜਿਸ ਬਾਰੇ ਅਸੀਂ ਗੱਲ ਕਰ ਰਹੇ ਹਾਂ ਕਿ ਇਸ ਦੇ ਉੱਤੇ ਕੀ ਕਹਿੰਦੇ ਆ ਉਹਨੂੰ, ਵਾਂਟਡ ਹੈ, ਇਸ ਦੇ ਉੱਤੇ ਕਈ ਕੇਸ ਚੱਲ ਰਹੇ ਨੇ, ਜੂਆ ਲੁੱਟਣ ਦਾ ਕੇਸ ਹੈ, ਪਰ ਫਿਰ ਵੀ ਪੰਜਾਬ ਪੁਲਿਸ ਅੱਖਾਂ ਮੀਚ ਕੇ ਬੈਠੀ ਰਹੀ। ਤੇ ਜਿਸ ਦਿਨ ਦੁਸਹਿਰੇ ਦੀ ਗੱਲ ਕੀਤੀ ਜਾਂਦੀ ਹੈ ਕਿ ਬੁਰਾਈ ਦੇ ਉੱਤੇ ਅੱਛਾਈ ਦੀ ਜੀਤ, ਪਰ ਪੰਜਾਬ ਪੁਲਿਸ ਨੇ ਦੁਸਹਿਰੇ ਵਾਲੇ ਦਿਨ ਅੱਛਾਈ ਦੇ ਉੱਤੇ ਬੁਰਾਈ ਦੀ ਜਿੱਤ ਕਰਵਾ ਦਿੱਤੀ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।